ਸੋ ਸਤਿ ਸ਼੍ਰੀ ਅਕਾਲ ਦੋਸਤੋ, ਤਾਜ਼ਾ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਈ ਹਾਂ, ਕਿਉਂਕਿ ਅੱਜ ਬਹੁਤ ਹੀ ਮ, ਅਗ ਜੇਕਰ ਆਪਾਂ ਗੱਲ ਕਰੀਏ ਦੁੱਖ ਦੀ ਵੀ ਖਬਰ ਹੈ ਔਰ ਉਹਨਾਂ ਦੇ ਮਾਪਿਆਂ ਲਈ ਬਹੁਤ ਹੀ ਅ, ਵੱਡਾ ਫੈਸਲਾ ਜਿਹੜਾ ਅਦਾਲਤ ਵੱਲੋਂ ਸੁਣਾਇਆ ਗਿਆ। ਸੋ ਉਹਦੇ ਲਈ ਮੈਂ ਅ, ਦੁਬਾਰਾ ਤੋਂ ਮੈਨੂੰ ਰੂਬਰੂ ਹੋਣਾ ਪਿਆ ਹੈ। ਅੱਜ ਜੋ ਕਿ ਅਠਾਈ ਨਵੰਬਰ ਦੋ ਹਜ਼ਾਰ ਇੱਕੀ ਦਾ ਜੋ ਮਾਮਲਾ ਹੈ, dilroz ਜੋ ਕਿ ਢਾਈ ਸਾਲਾਂ ਦੀ ਇੱਕ ਛੋਟੀ ਜਿਹੀ ਬੱਚੀ, ਅ, ਜਿਸ ਦਾ ਕਤਲ ਉਸੇ ਦੀ ਹੀ ਗਵਾਂਢਣ, ਜੋ ਕਿ ਜਿਸ ਦਾ ਨਾਮ ਨੀਲਮ ਹੈ, ਉਸ ਵੱਲੋਂ ਕੀਤਾ ਗਿਆ ਸੀ। ਸੋ ਢਾਈ ਸਾਲਾਂ ਬਾਅਦ ਆਖਰਕਾਰ ਅਦਾਲਤ ਨੇ ਫੈਸਲਾ ਸੁਣਾਇਆ ਜੋ ਕਿ ਉਸ ਨੂੰ ਫਾਂਸੀ ਦੀ ਸਜ਼ਾ ਮਿਲਣ ਜਾ ਰਹੀ ਹੈ। ਸੋ ਦੋ ਦਿਨ ਪਹਿਲਾਂ ਦਾ ਸੀ ਕਿ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ ਔਰ ਅੱਜ ਦਾ ਜੋ ਅ, ਫੈਸਲਾ ਸੁਣਾਇਆ ਗਿਆ ਹੈ ਕਿ dilroz ਦੀ ਜਿਹੜੀ ਕਾਤਲ ਹੈ ਨੀਲਮ, ਉਸ ਨੂੰ ਢਾਈ ਸਾਲਾਂ ਦੀ ਅ, ਸਜ਼ਾ ਮਿਲ ਗਈ ਹੈ ਔਰ ਜੋ ਕਿ ਅ, dilroz ਨੂੰ ਉਸਨੇ ਅ, ਜ਼ਿੰਦਾ ਦਫਨਾ ਦਿੱਤਾ ਸੀ। dilroz ਢਾਈ ਸਾਲਾਂ ਦੀ ਬਹੁਤ ਹੀ ਪਿਆਰੀ ਬੱਚੀ ਸੀ ਜੋ ਕਿ ਆਪਣੀ ਹੀ ਗਵਾਂਢਣ ਦਾ ਸ਼ਿਕਾਰ ਹੋ ਗਈ। ਸੋ ਜਿਹੜੀ ਨੀਲਮ ਗਵਾਂਢਣ ਸੀ, ਉਸ ਨੂੰ ਪਹਿਲਾਂ ਸਕੂਟਰ ਤੇ ਉਹ ਲੈ ਕੇ ਜਾਂਦੀ ਹੈ, ਟੌਫੀ ਜਾਂ ਚਾਕਲੇਟ ਖਵਾਉਣ ਦੇ ਬਹਾਨੇ ਉਹਨੂੰ ਲੈ ਕੇ ਜਾਂਦੀ, ਕਿਉਂਕਿ ਮਾਸੂਮ ਬੱਚਾ ਹੁੰਦਾ ਹੈ, ਮਾਸੂਮ ਬੱਚੇ ਨੂੰ ਕੀ ਪਤਾ ਹੁੰਦਾ ਹੈ ਕਿ ਕਿਹੜੀ ਮਨਸ਼ਾ ਨਾਲ ਉਹ ਔਰਤ ਅ, ਉਸ ਨੂੰ ਲੈ ਕੇ ਜਾ ਰਹੀ ਹੈ। ਸੋ ਨੀਲਮ ਨੂੰ ਉਹ ਜਾਣਦੀ ਵੀ ਸੀ। ਸੋ ਗਵਾਂਢਣ ਹੋਣ ਦੇ ਨਾਤੇ ਉਹ ਢਾਈ ਸਾਲਾਂ ਦੀ dilroz ਛੋਟੀ ਬੱਚੀ ਉਸ ਨਾਲ ਅ, ਸਕੂਟਰ ਤੇ ਚਲੀ ਜਾਂਦੀ ਹੈ। ਅ, ਦੁਕਾਨ ਤੋਂ ਸਮਾਨ ਲੈਣ ਦੇ ਬਹਾਨੇ, ਕੁਝ ਖਾਣ ਪੀਣ ਦਾ ਸਮਾਨ ਲੈਣ ਦੇ ਬਹਾਨੇ ਉਹ ਲੈ ਕੇ ਜਾਂਦੀ ਹੈ। ਫਿਰ ਉਸ ਨੂੰ ਜਿੰਦਾ ਹੀ ਉਹ ਦਫਨਾ ਦਿੰਦੀ ਹੈ ਔਰ ਬਹੁਤ ਹੀ ਵੱਡਾ ਨਾਟਕ ਖੇਲਦੀ ਹੈ। ਘਰ ਵਾਪਸ ਆ ਕੇ ਜਦੋਂ dilroz ਦਾ ਪਤਾ ਨਹੀਂ ਚੱਲਦਾ ਤਾਂ ਉਸਦੇ ਮਾਪਿਆਂ ਨੂੰ ਕਹਿੰਦੀ ਹੈ ਕਿ ਅ, dilroz ਪਤਾ ਨਹੀਂ ਕਿੱਥੇ ਗਾਇਬ ਹੋ ਗਈ, ਚਲੋ ਆਪਾਂ ਉਸ ਨੂੰ ਲੱਭਣ ਚੱਲਦੇ ਹਾਂ। ਸੋ ਮਾਪੇ ਉਸ ਨੂੰ ਇੱਧਰ ਉੱਧਰ ਲੱਭਦੇ ਹੈ। ਜਦੋਂ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਤਾਂ ਪਤਾ ਚੱਲਦਾ ਹੈ ਕਿ ਜਿਹੜੀ ਲੜਕੀ ਨਾਟਕ ਕਰ ਰਹੀ ਸੀ dilroz ਦੇ ਗੁੰਮਸ਼ੁਦਗੀ ਦਾ, dilroz ਨੂੰ ਉਹੀ ਮਿੱਟੀ ਦੇ ਗੱਡੇ 'ਚ ਦਫਨਾ ਕੇ ਆ ਜਾਂਦੀ ਹੈ। ਜਦੋਂ ਉਹ ਗੱਡਾ ਅਹ, ਪੁੱਟਿਆ ਜਾਂਦਾ ਹੈ ਤਾਂ ਉਹਦੇ ਵਿੱਚੋਂ dilroz, ਜੋ ਕਿ ਢਾਈ ਸਾਲਾਂ ਦੀ ਮਾਸੂਮ ਬੱਚੀ ਹੈ, ਉਸਦੀ ਅ, ਲਾਸ਼ ਬਰਾਮਦ ਹੁੰਦੀ ਹੈ। ਸੋ ਇਹ ਅ, ਜਿਹੜੇ ਉਸਦੇ ਮਾਪੇ ਸੀ, ਅ, ਕਾਫੀ ਸਾਲਾਂ ਤੋਂ ਅ, ਅ, ਇਸ ਹਾਦਸੇ ਨੂੰ ਲੈ ਕੇ ਅ, ਢਾਈ ਸਾਲ ਹੋ ਚੁੱਕੇ ਨੇ ਔਰ ਮਾਪੇ ਰੋਜ਼ ਅ, ਕੁਰਲਾਉਂਦੇ ਰਹਿੰਦੇ ਸੀ।
ਫੈਸਲਾ ਭਾਵੇਂ ਦੇਰ ਬਾਅਦ ਆਇਆ, ਪਰ ਉਹਨਾਂ ਲਈ ਸਕੂਨ ਦਾ ਫੈਸਲਾ ਆਇਆ ਕਿ ਆਖਰਕਾਰ ਜਿਹੜੀ ਨੀਲਮ ਦੋਸ਼ੀ ਸੀ, ਜਿਸ ਨੇ dilroz ਨੂੰ ਜ਼ਿੰਦਾ ਦਫਨਾ ਦਿੱਤਾ ਸੀ ਮਿੱਟੀ ਦੇ ਵਿੱਚ, ਸੋ ਆਖਰਕਾਰ ਉਸ ਨੂੰ ਅੱਜ ਸਜ਼ਾ ਮਿਲੀ ਗਈ ਹੈ। ਸੋ ਜਿਹੜੀ ਜਿਹੜੇ ਜੱਜ ਮੁਨੀਸ਼ ਸਿੰਗਲ ਦੀ ਅਦਾਲਤ ਵਿੱਚ ਹੈ ਜਿਹੜੀ ਉਸ ਨੂੰ ਸਜ਼ਾ ਸੁਣਾਈ ਗਈ ਹੈ, ਸੋ ਉਹਨਾਂ ਦੁਆਰਾ ਸਜ਼ਾ ਸੁਣਾਈ ਗਈ ਹੈ ਔਰ ਅਦਾਲਤ ਦੇ ਬਾਹਰ ਅੱਜ ਵੀ ਉਸਦੇ ਮਾਪੇ ਰੋਂਦੇ ਕੁਰਲਾਉਂਦੇ ਹੋਏ ਨਜ਼ਰ ਆ ਰਹੇ ਨੇ ਔਰ ਬਕਾਇਦਾ ਉਹਨਾਂ ਦੇ ਜ਼ਿੰਦਾਬਾਦ ਦੇ ਨਾਰੇ ਲਗਾ ਰਹੇ ਨੇ, ਜਿਨ੍ਹਾਂ ਦੁਆਰਾ ਉਹਨਾਂ ਨੂੰ ਅੱਜ ਆਖਰਕਾਰ ਇਨਸਾਫ ਮਿਲਿਆ। ਸੋ ਜੇਕਰ ਆਪਾਂ ਗੱਲ ਕਰੀਏ ਇਹਦਾ ਜਿਹੜਾ ਸੋਲਾਂ ਅਪ੍ਰੈਲ ਤੱਕ ਦੀ ਸਜ਼ਾ ਦਾ ਸੁਰੱਖਿਅਤ ਫੈਸਲਾ ਰੱਖਿਆ ਗਿਆ ਸੀ, ਉਸ ਤੋਂ ਬਾਅਦ ਅਠਾਰਾਂ ਨੂੰ ਫੈਸਲੇ ਦਾ ਅਪ੍ਰੈਲ ਨੂੰ ਦਿਨ ਤੈਅ ਸੀ, ਬਟ ਜਿਹੜੀ ਮਾਮਲੇ ਦੀ ਸੁਣਵਾਈ ਹੈ ਉਹ ਅੱਜ ਹੈ। ਫੈਸਲਾ ਸੁਣਾਇਆ ਗਿਆ ਹੈ ਕਿ ਜਿਹੜੀ ਗੁਆਂਢਣ ਨੀਲਮ ਹੈ, ਆਖਰਕਾਰ ਉਸ ਨੂੰ ਫਾਂਸੀ ਦੀ ਜਿਹੜੀ ਕਿ ਸਜ਼ਾ ਮਿਲ ਗਈ ਹੈ। ਸੋ ਮੈਂ ਹੁਣ ਆਪਣੇ ਸਟੂਡੀਓ ਕਾਲ ਲਗਾਉਣਾ ਚਾਹਾਂਗੀ ਔਰ ਬਕਾਇਦਾ ਗੱਲਬਾਤ ਕਰਨਾ ਚਾਹਾਂਗੀ ਕਿ ਅਗਲਾ ਮਾਮਲਾ ਹੋਰ ਕੀ ਆਇਆ, ਕੀ ਕੀ ਉਹਨਾਂ ਦੇ ਹੱਕ ਵਿੱਚ ਆਇਆ। ਪੇਰੈਂਟਸ ਜੋ ਕਿ ਇਸ ਟਾਈਮ ਅਦਾਲਤ ਦੇ ਬਾਹਰ ਵੀ ਖੜੇ ਨੇ। ਸੋ ਮੇਰੇ ਨਾਲ ਕੁਲਵੰਤ ਗਿੱਲ ਜੀ ਸਟੂਡੀਓ ਤੋਂ ਜੁੜ ਚੁੱਕੇ ਨੇ। ਕੁਲਵੰਤ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਆਖਰਕਾਰ ਜਿਹੜਾ ਇਹ ਘੜੀ, ਫੈਸਲੇ ਦੀ ਘੜੀ ਦੇਰ ਬਾਅਦ ਜ਼ਰੂਰ ਆਈ ਹੈ, ਪਰ ਆਈ ਬਹੁਤ ਹੀ ਵਧੀਆ ਫੈਸਲਾ ਆਇਆ, ਪਰ ਮਾਪਿਆਂ ਨੂੰ ਉਹ ਕੁੜੀ ਵਾਪਸ ਮਿਲ ਤਾਂ ਸਕਦੀ ਨਹੀਂ dilroz, ਜੋ ਕਿ ਢਾਈ ਸਾਲਾਂ ਦੀ ਸੀ, ਜਿਹੜੀ ਕਿ ਗੁਆਂਢਣ ਦੁਆਰਾ ਹੀ ਇੱਕ ਖੱਡੇ ਦੇ ਵਿੱਚ ਦੱਬੀ ਜਾਂਦੀ ਔਰ ਉਹਦੀ ਲਾਸ਼ ਬਰਾਮਦ ਹੁੰਦੀ ਹੈ। ਸੋ ਤੁਸੀਂ ਕੀ ਕਹਿਣਾ ਚਾਹੋਗੇ?
ਜੀ, ਇਹ ਮਾਮਲਾ ਦੇ ਅੰਦਰ ਬੇਸਿਕਲੀ ਇਹ ਦੋ ਹਜ਼ਾਰ ਇੱਕੀ ਦਾ ਮਾਮਲਾ ਕਾਫੀ ਹੋ ਗਿਆ, ਹੁਣ ਦੇਖੋ ਦੋ ਹਜ਼ਾਰ ਚੌਵੀ ਆ ਗਿਆ, ਅਪ੍ਰੈਲ ਮਹੀਨਾ, ਸੋ ਕਾਫੀ ਲੰਬੇ ਸਮੇਂ ਤੋਂ ਇਹ ਮਾਪਿਆਂ ਨੂੰ ਉਡੀਕ ਸੀ ਇਸ ਕਤਲ ਦੇ ਮਾਮਲੇ ਦੀ। ਸਭ ਤੋਂ ਵੱਡੀ ਇਸ ਕਤਲ ਦੇ ਮਾਮਲੇ ਦੀ ਗੱਲ ਇਹ ਰਹੀ ਕਿ ਬੱਚੀ ਬੜੀ ਖੂਬਸੂਰਤ ਸੀ ਔਰ ਕਤਲ ਕਿਹਨੇ ਕੀਤਾ ਜਾਣਨ ਦੀ ਲੋੜ ਹੈ, ਗੁਆਂਢਣ ਸੀ। ਪਹਿਲਾਂ ਤਾਂ ਜਦੋਂ ਤੁਹਾਨੂੰ ਯਾਦ ਹੋਵੇ, ਜਦੋਂ ਇਹ ਖਬਰਾਂ ਨਸ਼ਰ ਹੋਈਆਂ ਸੀ, ਜਦੋਂ ਇਹ ਬੱਚੀ ਦੀ ਮੌਤ ਹੋਈ ਸੀ, ਉਦੋਂ ਇਹ ਅੰਦਾਜ਼ੇ ਲਾ ਲਾ ਰਹੇ ਸੀ ਸਾਰੇ ਮੀਡੀਆ ਵਾਲੇ ਕਿ ਸ਼ਾਇਦ ਉਸ ਲੜਕੀ ਦੇ ਕੋਈ ਜਨਾਨੀ ਦੇ ਘਰ ਬੇਟੀ ਦੇ ਫਾਦਰ ਨਾਲ ਕੋਈ ਨਜਾਇਜ਼ ਤਾਲੁਕਾਤ ਹੋਣਗੇ, ਹੋ ਸਕਦਾ ਉਸ ਜੈਲਸੀ ਤੋਂ ਕਰਕੇ ਕੋਈ ਧੋਖੇ ਚੱਕਰ ਦੇ ਵਿੱਚੋਂ ਬੱਚੀ ਦਾ ਕਤਲ ਕਰਤਾ।
ਸੋ ਗਿੱਲ ਸਾਹਿਬ, ਇੱਥੇ ਗਿੱਲ ਸਾਹਿਬ ਇੱਥੇ ਸੁਣਨ ਚ ਇਹ ਆ ਰਿਹਾ ਕਿ ਜਿਹੜੀ ਨੀਲਮ ਸੀ dilroz ਦੀ ਕਾਤਲ, ਉਹ ਉਹਨਾਂ ਦੇ ਪਰਿਵਾਰ ਨਾਲ ਖਾਰ ਖਾਂਦੀ ਸੀ, ਜਦੋਂ ਕਿ ਉਹਦਾ ਪਿਤਾ ਜਾਂ ਉਹਦੇ ਲਈ ਕੋਈ ਖਿਡੌਣੇ ਲੈ ਕੇ ਆਂਦਾ ਜਾਂ ਕੁਝ ਵੀ ਲੈ ਕੇ ਆਂਦਾ ਸੀ, ਉਹਨੂੰ ਪਤਾ ਨਹੀਂ ਕਿਸ ਚੀਜ਼ ਦੀ ਜੈਲਸੀ ਹੁੰਦੀ ਸੀ।
ਦੇਖੋ, ਇਹ ਉਹਦਾ ਉਹਨਾਂ ਦਾ ਨਿੱਜੀ ਮਾਮਲਾ ਸੀਗਾ ਵੀ ਉਹ ਖਾਰ ਖਾਂਦੀ ਸੀ, ਨਹੀਂ ਖਾਂਦੀ ਸੀ। ਉਹ ਖਾਰ ਕਿਉਂ ਖਾਂਦੀ ਸੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ। ਤੁਸੀਂ ਗਵਾਂਢ ਵਿੱਚ ਰਹਿੰਦੇ ਹੋ, ਅਗਰ ਗਵਾਂਢੀਆਂ ਦਾ ਕੋਈ ਬੰਦਾ ਆਪਣੇ ਬੱਚਿਆਂ ਵਾਸਤੇ ਖਿਡੌਣੇ ਲੈ ਕੇ ਆਉਂਦਾ ਤਾਂ ਤੁਹਾਨੂੰ ਜੈਲਸੀ ਕਿਉਂ ਹੋ ਰਹੀ ਹੈ? ਸਭ ਤੋਂ ਵੱਡੀ ਗੱਲ ਤਾਂ ਇਹ ਹੈ। ਤੁਹਾਨੂੰ ਜੈਲਸੀ ਤਾਂ ਹੋਊਗੀ ਜੇ ਤੁਹਾਡਾ ਕੋਈ ਨਾ ਕੋਈ ਨਾਲ ਰਿਲੇਸ਼ਨ ਹੈ ਜਾਂ ਨਿੱਜੀ ਕੋਈ ਤਾਲੁਕਾਤ ਨੇ, ਜਾਂ ਤੁਹਾਡੇ ਨਾਲ ਕੋਈ ਕਮਿਟਮੈਂਟਸ ਹੈਗੀਆਂ ਨੇ ਇਸ ਤਰ੍ਹਾਂ ਦੀਆਂ ਕਿ ਮੈਂ ਤੁਹਾਡੇ ਬੱਚਿਆਂ ਦਾ ਜਾਂ ਤੁਹਾਡੇ ਪਰਿਵਾਰ ਦਾ ਖਿਆਲ ਰੱਖੂੰਗਾ। ਸੋ ਬਹੁਤ ਸਾਰੀਆਂ ਗੱਲਾਂ ਨੇ, ਹੋ ਸਕਦਾ ਇਹਨਾਂ ਗੱਲਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ ਗਿਆ ਹੋਵੇ, ਲੇਕਿਨ ਸਵਾਲ ਇੱਕ ਬੱਚੀ ਦੇ ਕਤਲ ਦਾ ਹੈ। ਪਰ ਅੱਜ ਜਿਹੜਾ ਹੈਗਾ ਫਾਂਸੀ ਦੀ ਸਜ਼ਾ, ਇੱਕ ਇਤਿਹਾਸਕ ਫੈਸਲਾ ਜਿਹੜਾ ਹੈ ludhiana ਦੀ ਕੋਰਟ ਨੇ ਸੁਣਾਇਆ, ਉਹ ਬੜੀ ਵੱਡਾ ਫੈਸਲਾ ਹੈ। ਔਰ ਕਿਸ ਤਰੀਕੇ ਦੇ ਹਾਲਾਤ ਉੱਥੇ ਕੋਰਟ ਦੇ ਬਾਹਰ ਵੇਖੇ ਗਏ, ਜਿਹੜੀ ਮਾਂ ਹੈ ਵਿਚਾਰੀ, ਉਸ ਬੱਚੀ ਦੀ ਮਾਂ ਤੇ ਪਿਓ ਕਿਵੇਂ ਉਹ ਵਕੀਲ ਦੇ ਪੈਰੀਂ ਪੈ ਗਏ, ਕਿਵੇਂ ਉਹ ਜਿੰਦਾਬਾਦ, ਜੱਜ ਸਾਹਿਬ ਦੇ ਜਿੰਦਾਬਾਦ ਦੇ ਨਾਅਰੇ ਲਾ ਰਹੇ ਨੇ, ਕਿਵੇਂ ਉਹ ਪੁਲਿਸ ਅਧਿਕਾਰੀਆਂ ਦੇ ਜਿਨ੍ਹਾਂ ਨੇ ਜਾਂਚ ਕੀਤੀ ਇਸ ਕੇਸ ਦੀ, ਉਹਨਾਂ ਦੇ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਉਹ ਪਹਿਲੀ ਵਾਰ ਹੋਇਆ ਹੈ ਕਿ ਕਤਲ ਦੇ ਮਾਮਲੇ ਦੇ ਵਿੱਚ ਜਦੋਂ ਫਾਂਸੀ ਸੁਣਾਉਣੀ ਹੋਵੇ, ਇੱਕ ਔਰਤ ਦਾ ਬੜਾ ਸੰਜੀਦਗੀ ਵਾਲਾ ਮਾਮਲਾ, ਕਿਉਂਕਿ ਆਫਟਰ ਆਲ ਸਜ਼ਾ ਤੁਸੀਂ ਬਹੁਤ ਵੱਡੀ ਦੇਣੀ ਹੈ, ਕਿਉਂਕਿ ਮਾਂ ਜਿਹੜੀ ਸੀ ਬੱਚੀ ਦੀ, ਉਹ ਵੀ ਕਤਲ ਦੇ ਇਸ ਮਾਮਲੇ ਦੇ ਵਿੱਚ ਫਾਂਸੀ ਦੀ ਸਜ਼ਾ ਦੀ ਮੰਗ ਕਰ ਰਹੀ ਸੀ। ਉਹ ਫੈਸਲਾ ਅਦਾਲਤ ਨੇ ਦੋ ਦਿਨਾਂ ਲਈ ਮੁਲਤਵੀ ਕਰਤਾ। ਉਸ ਤੋਂ ਬਾਅਦ ਉਹ dilroz ਦੀ ਮਾਂ ਜਿਹੜੀ ਹੈਗੀ ਹੈ, ਉਹ ਮੰਗਲਵਾਰ ਨੂੰ ਵੀ ਅਦਾਲਤ ਦੇ ਬਾਹਰ ਰੋਂਦੀ ਰਹੀ ਬੈਠੀ, ਇਹ ਵੀ ਕਤਲ ਤਾਂ ਉਹਨੇ ਪੰਜ ਮਿੰਟ ਚ ਕਰਤਾ,
ਪਰ ਸਜ਼ਾ ਲਈ ਪਰ ਸਜ਼ਾ ਲਈ ਇੰਨੀ ਦੇਰ ਕਿਉਂ ਹੋ ਰਹੀ ਹੈ? ਹਾਂ, ਇਹ ਉਹਦੀ ਮਾਂ ਦਾ ਕਹਿਣਾ ਸੀ। ਉਹ ਰੋ ਰੋ ਕੇ ਅੱਜ ਵੀ ਇਹੀ ਕੁਰਲਾ ਰਹੀ ਸੀ ਕਿ ਮੇਰੀ ਬੱਚੀ ਦੇ ਜਿਹੜੇ ਦੋਸ਼ੀ ਨੇ, ਕਤਲ ਤਾਂ ਉਹਨੇ ਪੰਜ ਮਿੰਟ ਮਿੰਟ ਦੇ ਵਿੱਚ ਕਰਤਾ ਔਰ ਜਿਹੜਾ ਉਹਦਾ ਸਜ਼ਾ ਏ, ਸਜ਼ਾ ਉਹਨੂੰ ਇੰਨੀ ਦੇਰ ਬਾਅਦ ਕਿਉਂ ਮਿਲ ਰਹੀ ਹੈ? ਕਿਉਂਕਿ ਕਾਤਲ ਨੂੰ ਸਜ਼ਾ ਤਾਂ ਉਸੇ ਟਾਈਮ ਜੇਕਰ ਮਿਲ ਜੇ ਤਾਂ ਕਾਤਲ ਅਜਿਹੇ ਘਿਨਾਉਣੇ ਹਰਕਤ ਕਰਨ ਤੋਂ ਹੋਰ ਵੀ ਨੇ ਜਿਹੜੇ ਉਹ ਬਾਜ਼ ਆ ਜਾਣਗੇ। ਉਹਦੀ ਮਾਂ ਜਦੋਂ ਅਦਾਲਤ ਦੇ ਬਾਹਰ ਵੀ ਸੀ, ਰੋ ਰੋ ਕੇ ਉਸ ਟਾਈਮ ਵੀ ਇਹੀ ਕਹਿ ਰਹੀ ਸੀ ਕਿ ਜਿਹੜੇ ਕ੍ਰਿਮੀਨਲ ਨੇ ਉਹਨਾਂ ਨੂੰ ਸਮਾਜ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈ। ਪਰ ਇਹ ਫੇਰ ਵੀ ਦੋਸ਼ੀ ਜਿਹੜੀ ਔਰਤ ਸੀ, ਅੱਜ ਵੀ ਸਮਾਜ ਦੇ ਵਿੱਚ ਇਹ ਰਹਿ ਰਹੀ ਸੀ। ਜੇਕਰ ਆਪਾਂ dilroz ਦੀਆਂ ਤਸਵੀਰਾਂ ਤੁਹਾਨੂੰ ਦਿਖਾਈਏ, ਵੀਡੀਓ ਅਸੀਂ ਵਾਇਰਲ ਵੀ ਕਰਾਂਗੇ, ਉਹਨਾਂ ਦੇ ਪੇਰੈਂਟਸ ਦੇ ਵੀਡੀਓਜ਼ ਵੀ ਅਸੀਂ ਵਾਇਰਲ ਕਰਾਂਗੇ, ਕਿਉਂਕਿ ਅੱਜ ਹੁਣ ਵੀ ਉਹ ਕੋਰਟ ਦੇ ਬਾਹਰ, ਜਦ ਕਿ ਉਹਦੀ ਬੇਟੀ ਦੇ ਜਿਹੜੇ ਦੋਸ਼ੀ ਨੇ, dilroz ਦੇ ਦੋਸ਼ੀ ਨੀਲਮ ਸੀ, ਉਹਨੂੰ ਅੱਜ ਵੀ ਸਜ਼ਾ ਜਿਹੜੀ ਸੁਣਾਈ ਗਈ ਹੈ, ਪਰ ਸਜ਼ਾ ਦੇ ਦੌਰਾਨ ਵੀ ਅੱਜ ਵੀ ਉਹਦੇ ਮਾਪੇ ਰੋਂਦੇ ਔਰ ਕੁਰਲਾਉਂਦੇ ਹੋਏ ਨਜ਼ਰ ਆ ਰਹੇ ਨੇ।
ਜੀ ਤੀਰਥ ਜੀ, ਜਿਹੜੇ ਵੀਡੀਓਜ਼ ਨੇ ਉਹ ਤਾਂ ਵੀਡੀਓ ਆਲਰੇਡੀ ਚੱਲ ਰਹੇ ਨੇ ਆਪਣੀ ਟੀਵੀ ਸਕਰੀਨ ਤੇ, ਜਿਹਦੇ ਵਿੱਚ ਸਾਫ਼-ਸਾਫ਼ ਦੇਖਿਆ ਜਾ ਸਕਦਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪੁਰਾਣੇ ਸੀਸੀਟੀਵੀ ਫੁਟੇਜ ਦੁਬਾਰੇ ਫੇਰ ਸਾਹਮਣੇ ਆਏ ਨੇ, ਔਰ ਸੀਸੀਟੀਵੀ ਫੁਟੇਜ ਦੇ ਵਿੱਚੋਂ ਸਾਫ਼, ਜੇ ਸੀਸੀਟੀਵੀ ਫੁਟੇਜ ਨਾ ਹੁੰਦੀ ਤਾਂ ਸ਼ਾਇਦ ਇਹ ਕਤਲ ਦੀ ਗੁੱਥੀ ਸੁਲਝਦੀ ਨਾ ਕਿ ਬੱਚੀ ਨੂੰ ਕੌਣ ਚੱਕ ਕੇ ਲੈ ਗਿਆ। ਔਰ ਨੀਲਮ ਆਪਣੇ ਕਰਨਾਟਕ ਤੇ ਉਸ ਬੱਚੀ ਨੂੰ ਲੈ ਕੇ ਜਾ ਰਹੀ ਹੈ। ਦੋ ਤਿੰਨ ਥਾਵਾਂ ਤੇ ਉਹ ਸੀਸੀਟੀਵੀ ਦੇ ਵਿੱਚ ਰਿਕਾਰਡ ਹੋਈ, ਉਸੇ ਦੇ ਬਿਹਾਫ ਤੇ ਨੀਲਮ ਨੂੰ ਚੱਕਿਆ ਗਿਆ। ਔਰ ਨੀਲਮ ਨੇ ਤਾਂ, ਔਰ ਸਭ ਤੋਂ ਵੱਡੀ ਇਹਨਾਂ ਕੇਸਾਂ ਵਿੱਚ ਸਭ ਤੋਂ ਵੱਡੀ ਇੱਧਰ ਗੱਲ ਇਹ ਹੁੰਦੀ ਹੈ ਵੀ ਜਦੋਂ ਕੋਈ ਰੈਂਸਮ ਹੁੰਦੀ ਹੈ ਜਾਂ ਕੋਈ ਫਿਰੌਤੀ ਦੀ ਮੰਗ ਹੁੰਦੀ ਹੈ ਜਾਂ ਕਤਲ ਦਾ ਮਾਮਲਾ ਹੁੰਦਾ ਜਾਂ ਗਵਾਹ ਦਾ ਮਾਮਲਾ ਹੁੰਦਾ, ਉਹ ਕੋਈ ਦੂਰ ਦਰਾਡੇ ਨਹੀਂ ਹੁੰਦਾ, ਉਹ ਗੁਆਂਢੀ ਹੁੰਦਾ। ਮੋਹਾਲੀ ਦੇ ਵਿੱਚ ਵੀ ਬੜੇ ਕਤਲ ਹੋਏ ਨੇ, ਛੋਟੇ ਛੋਟੇ ਬੱਚਿਆਂ ਦੇ ਕਤਲ ਹੋਏ ਨੇ, ਉਹ ਚੰਡੀਗੜ੍ਹ ਦੇ ਵਿੱਚ ਵੀ ਹੋਏ ਨੇ, ਉਹਦੇ ਵਿੱਚ ਵੀ ਗੁਆਂਢੀ ਸੀ। ਮਤਲਬ ਬਾਹਰ ਦਾ ਕਦਾ ਘਰ ਦਾ ਭੇਤੀ ਲੰਕਾ ਢਾਏ। ਜਦੋਂ ਜਿਸ ਬੰਦੇ ਨੂੰ ਘਰ ਦਾ ਭੇਤ ਹੁੰਦਾ ਹੈ ਜਾਂ ਬੱਚਾ ਜਿਹਨੂੰ ਜਾਣਦਾ ਹੁੰਦਾ, ਉਹੀ ਨੇਚਰ ਗੱਲ ਗੋਦੀ ਉਹਦੀ ਚੜੂਗਾ ਜਿਹਨੂੰ ਜਾਣਦਾ।
ਔਰ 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 ਗਿੱਲ ਸਾਹਿਬ, ਇੱਕ ਚੀਜ਼ ਹੋਰ ਸੀ, ਉਹ ਗਵਾਂਢਣ ਇੰਨੀ ਚਲਾਕ ਸੀ ਕਿ ਪਹਿਲਾਂ ਉਹ dilroz ਨੂੰ ਲੈ ਕੇ ਜਾਂਦੀ ਹੈ ਔਰ ਦਫਨਾ ਕੇ ਆ ਜਾਂਦੀ ਹੈ, ਫਿਰ ਬਾਅਦ ਵਿੱਚ ਇੱਕ ਗੇਮ ਖੇਡਦੀ ਹੈ ਉਹਨਾਂ ਦੇ ਪੇਰੈਂਟਸ ਨਾਲ ਕਿ ਪਤਾ ਨਹੀਂ ਤੁਹਾਡਾ ਜਿਹੜਾ ਬੱਚਾ ਹੈ ਉਹ ਕਿੱਥੇ ਅਗਵਾ ਹੋ ਗਿਆ, ਔਰ ਲੱਭਣ ਲਈ ਖੁਦ ਆਪ ਨਾਲ ਚਲੇ ਜਾਂਦੀ ਹੈ। ਆਪ ਹੀ ਏਡੀ ਘਿਨਾਉਣੀ ਹਰਕਤ ਕਰਕੇ ਉਹ ਆਉਂਦੀ ਹੈ ਤੇ ਫਿਰ ਉਹ ਜਦੋਂ ਉਹ dilroz ਨੂੰ ਲੈ ਕੇ ਜਾਂਦੀ ਹੈ ਚਾਕਲੇਟ ਦੇ ਬਹਾਨੇ, ਟੌਫੀ ਦੇ ਬਹਾਨੇ, ਉਹ ਪਿਆਰੀ ਬੱਚੀ, ਉਹਨੂੰ ਕੀ ਪਤਾ ਸੀ ਕਿ ਜਿਹੜੀ ਔਰਤ ਉਹਨੂੰ ਲੈ ਕੇ ਜਾ ਰਹੀ ਆਪਣੇ ਨਾਲ ਪਿਆਰ ਨਾਲ ਵਰਗਲਾ ਕੇ ਲੈ ਕੇ ਜਾ ਰਹੀ ਹੈ, ਔਰ ਉਹੀ ਉਹਦੀ ਇੱਕ ਦਿਨ ਦੋਸ਼ੀ ਬਣ ਜਾਏਗੀ, ਉਹੀ ਉਹਦਾ ਕਤਲ ਕਰ ਦੇਗੀ। ਉਸ ਬੱਚੀ ਨੂੰ ਕੀ ਪਤਾ ਸੀ ਕਿ ਉਹਨੂੰ ਜ਼ਿੰਦਾ ਤੱਕ ਉਹ ਦਫਨਾ ਦੇਗੀ, ਔਰ ਫਿਰ ਬਾਅਦ ਵਿੱਚ ਉਸੇ ਦੇ ਹੀ ਪੇਰੈਂਟਸ ਕੋਲ ਆ ਕੇ ਉਹ ਗੇਮ ਖੇਡਦੀ ਹੈ ਕਿ ਪਤਾ ਨਹੀਂ ਤੁਹਾਡੀ ਬੱਚੀ ਕਿੱਥੇ ਗਾਇਬ ਹੋ ਗਈ, ਆਪਾਂ ਉਹਨੂੰ ਲੱਭਣ ਚੱਲਦੇ ਹਾਂ। ਜਦੋਂ ਪੁਲਿਸ ਕੋਲ ਰਿਪੋਰਟ ਲਿਖਾਈ ਜਾਂਦੀ ਹੈ, ਜਦੋਂ ਤਫਤੀਸ਼ ਹੁੰਦੀ ਹੈ, ਤਾਂ ਤਫਤੀਸ਼ ਦੌਰਾਨ ਪਤਾ ਚੱਲਦਾ ਹੈ ਕਿ ਜਿਹੜੀ ਉਹ ਛੋਟੀ ਬੱਚੀ ਹੈ, ਸੀਸੀਟੀਵੀ ਫੁਟੇਜ ਦੁਆਰਾ ਹੀ ਪਤਾ ਚੱਲਦਾ। ਜੇਕਰ ਸੀਸੀਟੀਵੀ ਫੁਟੇਜ ਨਾ ਹੁੰਦੀਆਂ, ਸ਼ਾਇਦ ਕੁਲਵੰਤ ਗਿੱਲ ਜੀ ਇਹ ਜਿਹੜੀ ਘਿਨਾਉਣੀ ਹਰਕਤ ਉਸ ਔਰਤ ਦੁਆਰਾ ਕੀਤੀ ਗਈ ਹੈ ਸ਼ਾਇਦ ਸਾਹਮਣੇ ਨਾ ਆਉਂਦੀ।
ਜੀ ਬਿਲਕੁਲ ਜੀ, ਆਪਾਂ ਦੋ ਤਿੰਨ ਸੈਕਿੰਡ ਦਾ ਪੌਜ਼ ਲਵਾਂਗੇ ਕਿਉਂਕਿ ਪਹਿਲਾਂ ਆਪਾਂ ਫਾਦਰ ਸਾਹਿਬ ਉਹਦੇ ਕੀ ਕਹਿ ਰਹੇ ਨੇ ਉਹ ਆਪਾਂ ਸੁਣਦੇ ਹਾਂ ਕਿ ਫਾਦਰ ਸਾਹਿਬ ਦਾ ਕੀ ਬਿਆਨ ਹੈ। ਐਵੇਂ ਇੱਕ ਜਾਂ ਦੋ ਸੈਕਿੰਡ ਦਾ ਪੌਜ਼ ਲਵਾਂਗੇ।
ਜਿੰਦਾਬਾਦ, ਪਰਮਕਾਰ ਘੁੰਮਣ ਸਾਹਿਬ ਜਿੰਦਾਬਾਦ, ਜਿੰਦਾਬਾਦ। ਬੀਡੀ ਗੁਪਤਾ ਜੀ ਜਿੰਦਾਬਾਦ, ਜਿੰਦਾਬਾਦ। ਪਰਮਕਾਰ ਘੁੰਮਣ ਜੀ ਜਿੰਦਾਬਾਦ, ਜਿੰਦਾਬਾਦ। ਬੀਡੀ ਗੁਪਤਾ ਜੀ ਜਿੰਦਾਬਾਦ,
ਜਿੰਦਾਬਾਦ।
ਪਰਉਪਕਾਰ ਘੁੰਮਣ ਜਿੰਦਾਬਾਦ, ਜਿੰਦਾਬਾਦ। ਵੀਰੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰ ਸਾਰੀ ਸੰਗਤ, ਰੱਬ ਦਾ, ਜੱਜ ਸਾਹਿਬ ਦਾ, ਘੁੰਮਣ ਸਾਹਿਬ ਦਾ, ਬੀਡੀ ਗੁਪਤਾ ਜੀ ਦਾ ਬਹੁਤ ਬਹੁਤ। ਮੇਰੇ ਕੋਲ ਕੋਈ ਵਰਡ ਨਹੀਂ ਹੈਗੀ ਜਿੰਨਾ ਦਾ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਉਹਨੇ ਮੇਰੀ ਕੁੜੀਆਂ ਨੂੰ ਮਾਰਿਆ ਸੀਗਾ ਜੀ। ਰੱਬ ਨੇ ਵੀ ਹੁਣ ਇਹੋ ਜਿਹੀ ਸਜ਼ਾ ਦੇਣੀ ਹੈ ਜੱਜ ਸਾਹਿਬ ਨੇ ਜਿਹੜੀ ਦਿੱਤੀ, ਮੈਂ ਉਹਨਾਂ ਦਾ ਕੋਈ ਧੰਨਵਾਦ ਨਹੀਂ ਕਰ ਸਕਦਾ। ਬਹੁਤ ਬਹੁਤ ਧੰਨਵਾਦ। ਮੇਰੇ ਕੋਲ ਕੋਈ ਵਰਡ ਨਹੀਂ ਜਿੰਨਾ ਦਾ ਮੈਂ ਧੰਨਵਾਦ ਕਰਾਂ।
ਜੀ ਜੀ ਜੀ, ਤੁਸੀਂ ਸਾਫ਼ ਸਾਫ਼ ਦੇਖ ਸਕਦੇ ਹੋ ਕਿਵੇਂ ਵਿਚਾਰਾ ਉਹ ਲੇੜੀਆਂ ਕੱਢ ਰਿਹਾ ਹੈ, ਕਿਵੇਂ ਇੰਨਾ ਦੁਖੀ ਹੈ ਮਨ। ਤੇ ਅੰਦਰ ਸਭ ਤੋਂ ਵੱਡੀ ਗੱਲ ਪਤਾ ਕੀ ਇਸ ਕੇਸ ਦੇ ਵਿੱਚ, ਜਦੋਂ ਕਿਸੇ ਦਾ ਜਦੋਂ ਜਦੋਂ ਸੁੱਖਾਂ ਨਾਲ ਲੱਥੀ ਲੱਦੀ ਬੱਚੀ ਜਾਂ ਬੱਚਾ ਹਨਾ ਕੋਈ ਮਾਰ ਜੇ ਹਨਾ, ਤੇ ਨਿੱਕੀ ਜਿਹੀ ਬੱਚੀ ਸੀ ਉਹ, ਕਿਵੇਂ ਉਹਦੀ ਹਿੰਮਤ ਪਈ ਨੀਲਮ ਦੀ, ਉਸ ਬਦਮਾਸ਼ ਔਰਤ ਦੀ, ਮੈਂ ਬਦਮਾਸ਼ ਔਰਤ ਦੀ ਕਹੂੰਗਾ ਕਿਉਂਕਿ ਵਿਜ਼ੂਅਲ ਦੇ ਵਿੱਚ ਆਪਣੇ ਕੈਮਰੇ ਜਿਹੜੇ ਐਡਿਟ ਆਪਣੇ ਰਿਪੋਰਟਰ ਨੇ ਉਹਨਾਂ ਨੇ ਬਦਮਾਸ਼ ਔਰਤ ਦੀ ਲਿਖਿਆ, ਕਿਵੇਂ ਜਿਉਂਦੀ ਨੂੰ ਇੱਕ ਟੋਏ 'ਚ ਦੱਬਤਾ, ਪਰ ਜਦੋਂ ਉਹਨੂੰ ਫੜਿਆ ਗਿਆ, ਜੇ ਉਹ ਹੋ ਸਕਦਾ ਪਹਿਲਾਂ ਕਾਬੂ ਹੁੰਦੀ ਕਿ ਬੱਚੇ ਨੂੰ ਮਰਨ ਨੂੰ ਕਿੰਨਾ ਕੁ ਟਾਈਮ ਲੱਗਦਾ, ਜ਼ੋਰ ਮਾਰ ਕੇ ਉਹਨੂੰ ਵਿਚਾਰੀ ਨੂੰ ਪੰਜ ਸੈਕਿੰਡ ਵੀ ਲੱਗੇ ਹੋਣੇ, ਚਾਰ ਸੈਕਿੰਡ ਵੀ ਲੱਗੇ ਹੋਣੇ, ਔਰ ਕਿੱਡੀ ਹਿੰਮਤ ਔਰ ਕਿੱਡੀ ਹਿਆ ਪਈ ਉਸ ਬਦਮਾਸ਼ ਔਰਤ ਦੀ ਕਿ ਉਹਨੇ ਦੋ ਢਾਈ ਸਾਲ ਦੀ ਮਾਸੂਮ ਬੱਚੀ ਨੂੰ ਇੱਕ ਟੋਏ 'ਚ ਜਿਉਂਦੇ ਦੱਬਤਾ। ਔਰ ਉਸ ਤੋਂ ਬਾਅਦ ਜਦੋਂ ਉਹ ਕਾਬੂ ਕੀਤੀ ਫਿਰ ਉਹਨੂੰ ਜਿਹੜਾ ਕਿ ਅਲੀਡੀਕੋ ਨੇੜੇ ਗਏ, ਕੋਈ ਚੌਂਕ ਹੈ ਉੱਥੇ, ਉੱਥੇ ਖਾਲੀ ਜਗ੍ਹਾ ਹੈ, ਉੱਥੇ ਉਹਨੂੰ ਲੈ ਕੇ ਗਏ। ਜਦੋਂ ਉਹਨੂੰ ਬਾਹਰ ਕੱਢਿਆ ਬੱਚੀ ਨੂੰ ਤਾਂ ਫਿਰ ਡੀਐਮਸੀ ਹਸਪਤਾਲ ਵੀ ਲੈ ਗਏ, ਜਿੱਥੇ ਡਾਕਟਰਾਂ ਨੇ ਪਹਿਲੀ ਮ੍ਰਿਤਕ ਮਰੀ ਪਈ ਸੀ ਵਿਚਾਰੀ, ਉਹ ਮ੍ਰਿਤਕ ਐਲਾਨ ਦਿੱਤਾ। ਪਰ ਐਟ ਬਿਟਵੀਨ ਇੱਕ ਫਾਂਸੀ ਦਾ ਜਿਹੜਾ ਫੈਸਲਾ ਆ ਜਾਣਾ ਇੱਕ ਬਹੁਤ ਵੱਡਾ ਇਤਿਹਾਸਕ ਫੈਸਲਾ ਹੈ। ਜੇ ਹੋਰ ਔਰਤਾਂ ਵੀ ਇਸ ਤਰ੍ਹਾਂ ਦੀਆਂ ਬੇਈਮਾਨ ਕਰਪਟ ਔਰਤਾਂ, ਬਦਮਾਸ਼ ਔਰਤਾਂ ਇਸ ਤਰ੍ਹਾਂ ਦਾ ਕਰਨ ਦੀਆਂ ਸੋਚ ਰਹੀਆਂ ਨੇ ਵੀ ਕਿਸੇ ਬੱਚੇ ਨੂੰ ਮਾਰ ਦਿਆਂਗੇ, ਖਪਾ ਲਿਆਂਗੇ, ਤਾਂ ਉਹਨਾਂ ਲਈ ਇੱਕ ਬਹੁਤ ਵੱਡਾ ਸਬਕ ਜਿਹੜਾ ਹੈ ਉਹ ਅੱਜ ਦੀ ਮਾਣਯੋਗ ਅਦਾਲਤ ਨੇ ਦਿੱਤਾ। ਰੀਅਲੀ ਐਪਰੀਸ਼ੀਏਟ ਜੱਜ ਸਾਹਿਬ ਨੂੰ ਸਲੂਟ ਕਰਦੇ ਆ, ਉਹਨਾਂ ਜਾਂਚ ਅਧਿਕਾਰੀਆਂ ਨੂੰ ਸਲੂਟ ਕਰਦੇ ਆ ਜਿਨ੍ਹਾਂ ਨੇ dilroz ਦੀ ਇਸ ਮਰਡਰ ਮਿਸਟਰੀ ਨੂੰ ਬੜੇ ਸੋਹਣੇ ਤੇ ਸੁਚੱਜੇ ਤਰੀਕੇ ਨਾਲ ਸੁਲਝਾਇਆ। ਦੇਰ ਆਏ ਦਰੁਸਤ ਆਏ, ਮਾਮਲਾ ਦੋ ਹਜ਼ਾਰ ਇੱਕੀ ਦਾ ਹੈ, ਅੱਜ ਦੋ ਹਜ਼ਾਰ ਚੌਵੀ ਹੈ, ਲੇਕਿਨ ਫਿਰ ਵੀ ਫਾਂਸੀ ਦੀ ਸਜ਼ਾ ਹੋਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ।
ਸੋ ਜੇ ਜੇਕਰ ਆਪਾਂ ਵੀਡੀਓ ਦੀ ਗੱਲ ਕਰੀਏ, ਇਸ ਟਾਈਮ ਜਿਹੜੀ ਸਾਡੀ ਕੋਰਟ ਦੇ ਬਾਹਰੋਂ ਵੀਡੀਓ ਆਈ ਹੈ, ਸਾਫ਼-ਸਾਫ਼ ਤੁਹਾਨੂੰ ਅਸੀਂ ਦਿਖਾਵਾਂਗੇ ਵੀ ਨਾਲ ਦੀ ਨਾਲ ਕਿ ਕਿੱਦਾਂ ਉਹਦੇ ਪੇਰੈਂਟਸ ਇਸ ਟਾਈਮ ਵੀ ਰੋਂਦੇ ਕੁਰਲਾਉਂਦੇ ਹੋਏ ਆਪਣੀ ਬੱਚੀ ਨੂੰ ਯਾਦ ਕਰ ਰਹੇ ਨੇ ਔਰ ਹਮੇਸ਼ਾ ਉਹ ਕਹਿੰਦੇ ਨੇ ਕਿ ਅਸੀਂ ਕਿਹੜਾ ਦਿਨ ਹੈ ਕਿ ਆਪਣੀ dilroz ਨੂੰ ਯਾਦ ਨਹੀਂ ਕੀਤਾ, ਟਿਲ ਡੇਟ ਅਸੀਂ ਉਹਨੂੰ ਯਾਦ ਕਰਦੇ ਹਾਂ, ਕਿਉਂਕਿ ਇਕਲੌਤੀ ਬੱਚੀ ਉਹਨਾਂ ਦੀ dilroz ਜਿਹੜੀ ਬਹੁਤ ਹੀ ਪਿਆਰੀ ਬੱਚੀ ਸੀ। ਜੇਕਰ ਆਪਾਂ ਉਹਦੀ ਤਸਵੀਰ ਤੁਸੀਂ ਵੀ ਦੇਖੋਗੇ ਤਾਂ ਤੁਸੀਂ ਵੀ ਕਹੋਗੇ ਉਹ ਸਿਰਫ ਇੱਕ ਡੋਲ ਲੱਗ ਰਹੀ ਸੀ। ਐਡੀ ਪਿਆਰੀ ਬੱਚੀ ਦਾ ਉਹ ਕਤਲ, ਪਤਾ ਨਹੀਂ ਉਹਦੇ ਹੱਥ ਨਹੀਂ ਕੰਬੇ ਜਦੋਂ ਉਹ ਕਤਲ ਕਰਨ ਦੀ ਉਹਨੇ, ਮਤਲਬ ਉਹਦਾ ਦਿਮਾਗ ਕਿੱਥੇ, ਦਿਮਾਗ 'ਚ ਕਿਹੜਾ ਅਜਿਹਾ ਭੂਸਾ ਹੀ ਕਹਿ ਸਕਦੇ ਭਰਿਆ ਹੋਇਆ ਸੀ, ਫੂਸ ਭਰਿਆ ਹੋਇਆ ਸੀ ਕਿ ਜਿਹੜਾ ਉਹਨੇ ਇਹ ਦਿਮਾਗ 'ਚ ਲੈ ਕੇ ਆਈ ਹੈ ਕਿ ਇਸ ਛੋਟੀ ਬੱਚੀ ਦਾ ਕਤਲ ਕਰਨਾ। ਔਰ ਵੀਡੀਓ ਵਾਇਰਲ ਦੇ ਵਿੱਚ ਜੇਕਰ ਅੱਜ ਫੈਸਲਾ ਆਇਆ ਤਾਂ ਉਹਨਾਂ ਦੇ ਜਦੋਂ ਹੱਕ ਵਿੱਚ ਆਇਆ, ਬਕਾਇਦਾ ਉਹਨਾਂ ਦਾ ਸਰੋਪਾ ਪਾ ਕੇ ਸਨਮਾਨ ਕੀਤਾ ਜਾ ਰਿਹਾ ਹੈ ਔਰ ਜ਼ਿੰਦਾਬਾਦ ਦੇ ਨਾਰੇ ਲਗਾਏ ਜਾ ਰਹੇ ਨੇ, ਕਿਉਂਕਿ ਉਹਨਾਂ ਨੂੰ ਉਮੀਦ ਨਹੀਂ ਸੀ, ਉਹ ਉਮੀਦ ਉਹ ਹਾਰ ਕੇ ਬੈਠ ਗਏ ਸੀ ਕਿ ਪਤਾ ਨਹੀਂ ਕੀ ਹੋਊਗਾ, ਕੀ ਫੈਸਲਾ ਆਊਗਾ, ਫੈਸਲਾ ਉਹਨਾਂ ਦੇ ਹੱਕ 'ਚ ਆਊਗਾ ਵੀ ਜਾਂ ਨਹੀਂ ਆਊਗਾ। ਪਰ ਆਖਰਕਾਰ ਅੱਜ ਉਹ ਦਿਨ ਆ ਗਿਆ ਕਿ dilroz ਦੇ ਜਿਹੜੀ ਕਾਤਲ ਨੀਲਮ ਹੈ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਸੋ ਕੀ ਕਹਿਣਾ ਚਾਹੋਗੇ ਗਿੱਲ ਸਾਹਿਬ?
ਜੀ, ਇਹਦੇ ਵਿੱਚ ਹੁਣ ਦੇਖਣਾ ਹੈ ਕਿ ਫਾਂਸੀ ਦੀ ਸਜ਼ਾ ਹੁੰਦੀ ਕੀ ਹੈ। ਸਭ ਤੋਂ ਵੱਡਾ ਕਾਨੂੰਨੀ ਪ੍ਰਕਿਰਿਆ ਸਾਡੀ ਬਹੁਤ ਪੇਚੀਦਾ ਪ੍ਰਕਿਰਿਆ ਹੈ।
ਅਦਾਲਤ ਨੇ ਇਤਿਹਾਸਕ ਫੈਸਲਾ ਸੁਣਾਤਾ। ਉਸ ਤੋਂ ਬਾਅਦ ਹੁਣ ਇਹ ਫਾਂਸੀ ਕਦੋਂ ਹੁੰਦੀ ਹੈ, ਕਿਹੜੀ ਡੇਟ ਡਿਸਾਈਡ ਹੁੰਦੀ ਹੈ, ਕਿੰਨੇ ਸਾਲ ਲੱਗ ਜਾਣਗੇ ਉਹਨੂੰ ਫਾਂਸੀ ਦੀ ਸਜ਼ਾ ਦੇਣ। ਇਹ ਹੁਣ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਹੈ। ਲੁਧਿਆਣਾ ਕੋਰਟ ਨੇ ਇਹਨੂੰ ਫਾਂਸੀ ਸਜ਼ਾ ਦਿੱਤੀ ਹੈ। ਉਸ ਤੋਂ ਬਾਅਦ ਕੋਲੇ ਹਾਈ ਕੋਰਟ ਵੀ ਪਿਆ, ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ ਵੀ ਪਿਆ। ਸੋ ਬਹੁਤ ਸਾਰੀਆਂ ਗੱਲਾਂ ਨੇ ਜੇ ਉਹ ਚਾਹੇ, ਲੇਕਿਨ ਬੱਚੀ ਜਿਹੜੀ ਮਰ ਗਈ ਉਹ ਤਾਂ ਵਾਪਸ ਆ ਨਹੀਂ ਸਕਦੀ, ਬੱਚੀ ਤਾਂ ਮਰ ਗਈ ਵਿਚਾਰੀ। ਔਰ ਪਹਿਲੀ ਵਾਰ ਮੈਂ ਕਹਿੰਦਾ ਵੀ ਇੰਨੀ ਦੁੱਖ ਦੀ ਗੱਲ ਹੈ, ਜਦੋਂ ਬੱਚੀ ਦਾ ਦੁਬਾਰੇ ਦੋ ਹਜ਼ਾਰ ਇੱਕੀ ਵੇਲੇ ਆਪਾਂ ਖਬਰ ਲਾਈ ਸੀ, ਦੁਬਾਰੇ ਫੇਰ ਉਹ ਪਿਕਚਰ, ਉਹ ਤਸਵੀਰਾਂ ਤਾਜ਼ਾ ਹੋ ਗਈਆਂ ਜਦੋਂ ਬੱਚੀ ਦੇ ਉਹਦੇ ਮਾਂ-ਬਾਪ ਉਹਦੀ ਲਾਸ਼ ਦੇ ਕੋਲੇ ਰੋਂਦੇ, ਕਲਪਦੇ, ਬਿਲਕਦੇ ਨਜ਼ਰ ਆਉਂਦੇ ਸੀ। ਔਰ ਇੰਨੀ ਕੁ ਮਾਸੂਮ ਬੱਚੀ ਨੂੰ ਕੀ ਪਤਾ ਸੀ ਵੀ ਟੌਫੀ ਦੇ ਬਹਾਨੇ ਜਿਹੜੀ ਇੱਕ ਬਦਮਾਸ਼ ਜਨਾਨੀ ਉਹਨੂੰ ਚੱਕ ਕੇ ਲੈ ਕੇ ਜਾ ਰਹੀ ਹੈ, ਉਹ ਚੰਦ ਕੁ ਮਿੰਟਾਂ ਬਾਅਦ, ਸਕਿੰਟਾਂ ਬਾਅਦ ਉਹਦਾ ਕਤਲ ਕਰ ਦਊਗੀ। ਸੋ ਇਹ ਅੱਜ ਮਾਂ-ਬਾਪ ਵਕੀਲ ਸਾਹਿਬ ਦੇ ਜਿਨ੍ਹਾਂ ਨੇ ਕੇਸ ਲੜਿਆ, ਉਹਨਾਂ ਦੇ ਪੈਰੀ ਪੈ ਗਏ, ਪੈਰੀ ਡਿੱਗ ਪਏ ਵੀ ਹਾਏ ਹਨਾ ਸਾਡਾ ਐਡਾ ਤਕੜਾ ਤੁਸੀਂ ਜਸਟ ਕਰਾਈ। ਲੇਕਿਨ ਇੱਕ ਬੱਚੀ ਨੂੰ, ਮਾਂ ਨੂੰ ਬੱਚੀ ਭੁੱਲ ਨਹੀਂ ਸਕਦੀ, ਪਿਓ ਨੂੰ ਬੱਚੀ ਨਹੀਂ ਭੁੱਲ ਸਕਦੀ। ਪਤਾ ਨਹੀਂ ਕੀ ਉਦੋਂ ਸਰਕਮਸਟੈਂਸ ਰਹੇ, ਉਹਦੇ ਕੀ ਮਨ ਚੋਂ ਜਨਾਨੀ ਦੇ ਆਇਆ, ਕਿਉਂ ਬੱਚੀ ਨੂੰ ਲੈ ਕੇ ਗਏ, ਕਿਉਂ ਉਹਨੇ ਇਦਾਂ ਦੀ ਜੈਲਸੀ ਕੀਤੀ। ਹਾਲਾਂਕਿ ਮੈਂ ਪਹਿਲਾਂ ਵੀ ਕਿਹਾ ਵੀ ਇਹਨਾਂ ਸਾਰੀਆਂ ਗੱਲਾਂ ਨੂੰ ਅੱਖੋਂ ਪਰੋਖੇ ਕਰਤਾ, ਠੀਕ ਹੈ ਨਾ। ਕੁਛ ਨਾ ਕੁਛ ਤਾਂ ਦੇਖੋ ਗੱਲਬਾਤ ਹੁੰਦੀ ਹੈ, ਐਵੇਂ ਤਾਂ ਨਹੀਂ ਕੋਈ ਗੁਆਂਢਣ ਬੱਚੀ ਨੂੰ ਚੱਕ ਕੇ ਲੈ ਜਾਂਦੀ ਹੈ, ਉਹਦਾ ਕਤਲ ਕਰ ਦਿੰਦੀ ਹੈ। ਕੁਛ ਨਾ ਕੁਛ ਤਾਂ ਮਾੜੀ ਮੋਟੀ ਕੋਈ ਇੱਕ ਤਰਫਾ ਪਿਆਰ ਵੀ ਹੋ ਸਕਦਾ। ਹੋ ਸਕਦਾ ਸਰਦਾਰ ਜੀ ਜਿਹੜੇ ਬੱਚੀ ਦੇ ਫਾਦਰ ਨੇ ਉਹ ਮੂੰਹ ਨਾ ਲਾਉਂਦੇ ਹੋਣ, ਉਹ ਦੂਜੀ ਜਨਾਨੀ ਨੂੰ ਪਿਆਰ ਕਰਦੀ ਹੋਵੇ, ਜੈਲਸੀ ਦੇ ਚੱਕਰ ਦੇ ਵਿੱਚ ਉਹਦੀ ਬੱਚੀ ਮਾਰਦੀ ਹੋਵੇ ਵੀ ਤੈਨੂੰ ਮੈਂ ਸਜ਼ਾ ਦੇਵਾਂਗੀ। ਲੇਕਿਨ ਜੱਜ ਸਾਹਿਬ ਨੇ ਜੋ ਇਤਿਹਾਸਕ ਫੈਸਲਾ ਸੁਣਾਇਆ ਬਹੁਤ ਵਧੀਆ। ਆਪਾਂ ਪੂਰੀ ਲੁਧਿਆਣੇ ਦੇ ਪ੍ਰਸ਼ਾਸਨ ਨੂੰ, ਉੱਥੋਂ ਦੇ ਇੰਟੈਲੀਜੈਂਸ ਡਿਪਾਰਟਮੈਂਟ ਨੂੰ, ਪੁਲਿਸ ਡਿਪਾਰਟਮੈਂਟ ਨੂੰ, ਸੀਪੀ ਸਾਹਿਬ ਨੂੰ, ਸਾਰਿਆਂ ਨੂੰ ਵਧਾਈ ਦਿੰਦੇ ਹਾਂ ਕਿ ਉਹਨਾਂ ਨੇ ਇੰਨੀ ਵਧੀਆ ਜਾਂਚ ਕਰਕੇ ਜਿਹੜਾ ਬੱਚੀ ਦੇ ਮਾਂ-ਬਾਪ ਨੂੰ ਇਨਸਾਫ ਦਿਵਾਇਆ ਦਵਾਇਆ। ਦੋ ਹਜ਼ਾਰ ਇੱਕੀ ਦਾ ਮਾਮਲਾ ਇੱਕ ਵਾਰੀ ਫੇਰ ਰਿਪੀਟ ਕਰ ਦਈਏ। ਆਪਣਾ ਦੇਂਦਰ, ਆਪਾਂ ਵਕੀਲ ਸਾਹਿਬ ਦੇ ਕੁਝ ਬਿਆਨ ਆ ਰਹੇ ਨੇ, ਵਕੀਲ ਸਾਹਿਬ ਦੇ ਬਿਆਨ ਸੁਣਦੇ ਆਪਾਂ।
ਜੀ ਜ਼ਰੂਰ, ਜੀ ਜ਼ਰੂਰ, ਜੀ ਜ਼ਰੂਰ।
ਦੋ ਤਿੰਨ ਸੈਕਿੰਡ ਦਾ ਪੌਜ਼ ਲਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਸ਼ੁਰੂ ਕਰਾਂਗੇ।
ਸਾਹਿਬ ਇੱਕ ਮਿੰਟ ਸਟੇਟਮੈਂਟ ਦੇ ਦਿਓ। ਘੁੰਮਣ ਸਾਹਿਬ ਕੀ ਕੀ ਹੈ? ਘੁੰਮਣ ਸਾਹਿਬ ਪੂਰਾ ਦੱਸ ਦਿਓ, ਪੂਰਾ ਕੀ ਹੈ ਫੈਸਲਾ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਘੁੰਮਣ ਸਾਹਿਬ ਮਾੜਾ ਦੱਸ ਦਿਓ ਫੈਸਲਾ ਕੀ ਆਇਆ ਮਾੜਾ।
ਕਿਸ ਤਰ੍ਹਾਂ ਦਾ ਦੇਖਦਾ ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਦੇਰ ਹੋ ਗਈ, ਤਕਰੀਬਨ ਬਹੁਤ ਮਿਹਨਤ ਲੱਗੀ ਹੈਗੀ ਹੈ ਇਸ ਪਰਿਵਾਰ ਦੀ। ਸਾਰੇ ਅਰਦਾਸਾਂ ਸੀ ਸੁਸਾਇਟੀ ਦੀਆਂ ਔਰ ਲੋਕਾਂ ਦੇ ਕਿਹੜਾ ਮਨਾਂ ਦੇ ਵਿੱਚ ਭਾਵਨਾ ਸੀਗੀ ਕਿ ਇਨਸਾਫ ਕਦੋਂ ਮਿਲੂਗਾ।
ਅੱਜ ਜਿਹੜਾ ਹੈਗਾ ਫਾਈਨਲੀ ਜੱਜ ਸਾਹਿਬ ਨੇ ਤਿੰਨ ਸੌ ਚੌਂਹਠ ਥੱਲੇ ਪਹਿਲੇ ਲਾਈਫ ਇੰਪ੍ਰਿਜ਼ਨਮੈਂਟ ਕੀਤੀ ਹੈ। ਦੋ ਸੌ ਇੱਕ ਜਿਹੜਾ ਹੈਗਾ ਵਾ, ਕਿਉਂਕਿ ਇਹਨੇ ਟੈਂਪਰ ਕੀਤਾ ਹੈਗਾ, ਉਹਦੇ ਕਰਕੇ ਪੰਜ ਸਾਲ ਦੀ ਸਜ਼ਾ, ਔਰ ਤਿੰਨ ਸੌ ਦੋ ਥੱਲੇ ਜਿਹੜਾ ਮਰਡਰ ਕੀਤਾ ਉਹਦੇ ਵਾਸਤੇ ਡੈਥ ਸੈਂਟੈਂਸ ਤੇ ਆਰਡਰ ਕੀਤਾ ਹੈ। ਇੱਕ ਬੜਾ rarest of the rare case ਹੈ ਅੱਜ, ਕਿਉਂਕਿ ਸੁਸਾਇਟੀ ਦੀਆਂ ਭਾਵਨਾਵਾਂ ਸੀਗੀਆਂ, ਹਰ ਇੱਕ ਮਾਂ ਦੀ ਭਾਵਨਾ ਸੀ, ਹਰ ਪਰਿਵਾਰ ਦਾ ਭਾਵਨਾ ਸੀਗੀ, ਉਹਦੇ ਕਰਕੇ ਟੂ ਸੈਂਟੈਂਸ ਟੂ ਡੈਥ ਕੀਤਾ ਬਾਈ ਹੈਂਗਿੰਗ, ਜਦ ਤੱਕ ਉਹ ਡੈਥ ਨਹੀਂ ਹੁੰਦੀ। ਇਹ ਆਰਡਰ ਜਿਹੜਾ ਹੈਗਾ ਬੜਾ ਫਾਰ ਫਲੈਟ ਇਹਦੇ ਇੰਪੈਕਟ ਹੈਗੇ ਸੁਸਾਇਟੀ ਦੇ ਉੱਤੇ। ਸੁਸਾਇਟੀ ਦੇ ਵਿੱਚ ਜਿਹੜਾ ਮੈਸੇਜ ਬੜਾ ਕਲੀਅਰ ਗਿਆ ਕਿ ਇਨਸਾਫ ਜਿਹੜਾ ਹੈਗਾ ਜ਼ਰੂਰ ਹੁੰਦਾ, ਔਰ ਜਿਹੜੇ ਬੰਦੇ ਕੋਈ ਵੀ ਗਲਤ ਕਦਮ ਚੱਕਦੇ ਹੈ ਤਾਂ ਉਹਨਾਂ ਨੂੰ ਜਿਹੜਾ ਹੈਗਾ ਅਦਾਲਤਾਂ ਵਿੱਚ ਇਨਸਾਫ ਜ਼ਰੂਰ ਮਿਲੂਗਾ। ਅੱਜ ਪਰਿਵਾਰ ਹੈ, ਮੇਰੇ ਬੱਚਿਆਂ ਵਾਂਗੂ ਨੇ ਸਾਰੇ, ਸਾਰੀ ਸਾਰਾ ਪਰਿਵਾਰ ਹੈਗਾ ਇੱਥੇ ਬੈਠਾ ਹੋਇਆ।
ਆ ਜਾਓ ਬਾਹਰ, ਆ ਜਾਓ ਬਾਹਰ, ਚੱਲਦੇ ਹਾਂ। ਆ ਜਾਓ ਬਾਹਰ, ਚੱਲੀਏ ਬਾਹਰ, ਚੱਲੀਏ ਬਾਹਰ, ਆ ਜਾਓ ਬਾਹਰ, ਆ ਜਾਓ ਬਾਹਰ, ਸਰ ਆ ਜਾਓ ਬਾਹਰ। ਯਾਰ ਪਿੱਛੇ ਹੋ ਜਾਓ ਯਾਰ। ਚਲੋ ਬਾਹਰ ਆ ਜਾਓ, ਬਾਹਰ ਆ ਜਾਓ,
ਬਾਹਰ ਆ ਬਾਹਰ ਚੱਲਦੇ ਆ ਮੈਂ ਕਹਿੰਦਾ।
ਜੀ ਜ਼ਰੂਰ।
ਜੀ ਤੇਜਿੰਦਰ, ਤੁਸੀਂ ਦੇਖ ਸਕਦੇ ਹੋ ਵੀ ਕਿਸ ਕਿਸ ਤਰੀਕੇ ਦੇ ਨਾਲ ਵਕੀਲ ਸਾਹਿਬ ਨੇ ਮਾਂ-ਬਾਪ ਨੂੰ ਗਲ ਲਾ ਲਿਆ, ਵਿਚਾਰੇ ਰੋ ਰਹੇ ਨੇ, ਚਿੰਘਾੜਾਂ ਮਾਰ ਰਹੇ ਨੇ। ਹਾਲਾਤ ਬੜੇ ਚਿੰਤਾਜਨਕ ਔਰ ਦੁੱਖ ਦੇ ਬਣੇ ਹੋਏ ਨੇ ਇਸ ਸਮੇਂ ਕੋਰਟ ਦੇ ਬਾਹਰ, ਔਰ ਬੜੀ ਦੁੱਖ ਦੀ ਗੱਲ ਹੈ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਅੱਜ ludhiana ਕੋਰਟ ਦੇ ਵਿੱਚ ਜਿਹੜੀ ਹੈਗੀ ਹੈ, ਅੱਜ ਇਤਿਹਾਸਕ ਫੈਸਲਾ ਹੈ, ਬੜੀ ਖੁਸ਼ੀ ਦੀ ਗੱਲ, ਪਰ ਇਹਨੂੰ ਖੁਸ਼ੀ ਨਹੀਂ ਮਨਾ ਸਕਦੇ ਆਪਾਂ ਦੇ ਅੰਦਰ, ਕਿਉਂਕਿ ਇੱਕ ਬੱਚੀ ਦੇ ਕਤਲ ਦਾ ਮਾਮਲਾ ਹੈ, ਇਹਨੂੰ ਖੁਸ਼ੀ ਨਹੀਂ ਮਨਾ ਸਕਦੇ, ਸੰਤੁਸ਼ਟੀ ਨਹੀਂ ਮੰਨ ਸਕਦੇ ਆ ਵੀ ਚਲੋ ਯਾਰ ਜਿਹਨੇ ਕਤਲ ਕੀਤਾ ਉਹਨੂੰ ਸਜ਼ਾ ਹੋਊਗੀ, ਹੈ ਨਾ, ਕਿਉਂਕਿ ਬੱਚੀ ਤਾਂ ਵਾਪਸ ਆ ਨਹੀਂ ਸਕਦੀ, ਬੱਚੀ ਤਾਂ ਸੁਪਨਿਆਂ 'ਚ ਹੀ ਰਹਿ ਗਈ, ਬੱਚੀ ਫੋਟੋ ਵਿੱਚ ਹੀ ਰਹਿ ਗਈ।
ਹੂੰ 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 ਹੂੰ
ਬੜਾ ਔਖਾ ਹੁੰਦਾ ਜਦੋਂ ਕਿਸੇ ਬੱਚੀ ਦਾ ਕਤਲ ਹੋ ਜੇ ਜਾਂ ਬੱਚੀ ਨੂੰ ਕੋਈ ਪ੍ਰੋਬਲਮ ਆ ਜੇ, ਉਹਦੀ ਫੋਟੋ ਚੱਕ ਕੇ ਦਰ ਦਰ ਦੀਆਂ ਠੋਕਰਾਂ ਖਾਣਾ ਕਿ ਮੈਨੂੰ ਜਸਟਿਸ ਦਿਓ, ਮੈਨੂੰ ਜਸਟਿਸ ਦਿਓ।
ਹੂੰ ਸੋ ਗਿੱਲ ਸਾਹਿਬ, ਗਿੱਲ ਸਾਹਿਬ ਉਹਨਾਂ ਦੇ ਪੇਰੈਂਟਸ ਦਾ ਵੀ ਇਹੀ ਸੀ ਕਿ ਉਹ ਇਨਸਾਫ ਦੀ ਮੰਗ ਕਰ ਰਹੇ ਸੀ। ਬੱਚੀ ਤਾਂ ਉਹਨਾਂ ਨੂੰ ਵੀ ਪਤਾ ਹੈ ਕਿ ਵਾਪਸ ਨਹੀਂ ਆ ਸਕਦੀ, ਕਿਉਂਕਿ ਉਹਨੂੰ ਇੱਕ ਟੌਫੀ ਦੀ ਸਜ਼ਾ ਹੈ ਜਿਹੜੀ ਮੌਤ ਮਿਲੀ ਹੈ। ਸੋ ਉਹਦੇ ਪੇਰੈਂਟਸ ਦਾ ਵੀ ਇਹੀ ਕਹਿਣਾ ਸੀ ਕਿ ਸਾਡੀ ਬੱਚੀ ਤਾਂ ਚਲੀ ਗਈ, ਪਰ ਸਾਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਹੈ। ਜੇਕਰ ਸਾਨੂੰ ਅੱਜ ਇਨਸਾਫ ਨਾ ਮਿਲਿਆ ਤਾਂ ਅਜਿਹੀਆਂ ਘਿਨਾਉਣੀਆਂ ਹਰਕਤਾਂ ਹੋਰ ਪਤਾ ਨਹੀਂ ਕਿੰਨੀਆਂ ਕੁ ਗੁਆਂਢਣਾਂ ਕਰਨ ਲਈ ਤਿਆਰ ਬੈਠੀਆਂ ਹੋਣਗੀਆਂ, ਕਿਉਂਕਿ ਅੱਜ ਕੱਲ ਗੁਆਂਢੀ ਹੀ ਆਪਣੇ ਪਰਿਵਾਰ ਦਾ ਸਾਰੇ ਦਾ ਭੇਤੀ ਹੁੰਦਾ ਏ, ਉਹਨੂੰ ਸਭ ਕੁਝ ਪਤਾ ਹੁੰਦਾ। ਸੋ ਇਹ ਗੁਆਂਢਣ ਜਿਹੜੀ ਹੈ dilroz ਦੀ ਫੈਮਿਲੀ ਨਾਲ ਪਤਾ ਨਹੀਂ ਕਿਸ ਗੱਲ ਤੋਂ ਖਾਰ ਖਾਂਦੀ ਸੀ, ਅਜਿਹੀ ਖਾਰ ਉਹਨੇ ਖਾਈ ਹੈ ਕਿ ਉਸ ਖਾਰ ਦੀ ਸਜ਼ਾ ਢਾਈ ਸਾਲਾਂ ਦੀ ਛੋਟੀ ਬੱਚੀ ਜਿਹੜੀ dilroz ਹੈ ਉਹਨੂੰ ਭੁਗਤਣੀ ਪਈ।
ਇੰਦਰ, ਇਹਨੂੰ ਕਈ ਸਾਲ ਲੱਗ ਜਾਣੇ ਨੇ, ਮੈਂ ਫੇਰ ਕਹੀ ਜਾਂਦਾ, ਇਹਨੂੰ ਖੁਸ਼ੀ ਨਹੀਂ ਮਨਾਉਣੀ ਚਾਹੀਦੀ ਕਿ ਜੱਜ ਸਾਹਿਬ ਨੇ, ਲੋਅਰ ਕੋਰਟ ਹੈ, ਛੋਟੀ ਕੋਰਟ ਹੈ, ਜਿਹਨੇ ਫਾਂਸੀ ਦੀ ਸਜ਼ਾ ਸੁਣਾਈ ਹੈ। ਜੱਜ ਸਾਹਿਬ ਵਧਾਈ ਦੇ ਪਾਤਰ ਨੇ, ਐਡਾ ਤਕੜਾ ਫੈਸਲਾ ਦਿੱਤਾ। ਲੇਕਿਨ ਇਸ ਤੋਂ ਬਾਅਦ ਇਹ ਜਿਹੜਾ ਕੇਸ ਹੈ, ਠੀਕ ਹੈ ਨਾ, ਇਹ ਕੇਸ ਹਾਈ ਕੋਰਟ 'ਚ ਜਾਊਗਾ, ਕਿਉਂਕਿ ਉਹ ਜਨਾਨੀ ਵੀ ਸ਼ਾਤਰ ਹੈ, ਠੀਕ ਹੈ ਨਾ, ਜਨਾਨੀ ਉਹ ਏਦਾਂ ਨਹੀਂ ਹਿੰਮਤ ਹਾਰਦੀ। ਹਾਈ ਕੋਰਟ ਤੋਂ ਬਾਅਦ ਫਿਰ ਇਹ ਸੁਪਰੀਮ ਕੋਰਟ ਜਾਊਗਾ, ਸੁਪਰੀਮ ਕੋਰਟ ਤੋਂ ਬਾਅਦ ਇੱਕ ਫਾਂਸੀ ਦੀ ਪ੍ਰਕਿਰਿਆ ਹੈ ਦੇ ਅੰਦਰ ਗੱਲ ਸਮਝਣ ਦੀ ਲੋੜ ਹੈ।
ਜੀ।
ਪ੍ਰੈਜ਼ੀਡੈਂਟ ਆਫ ਇੰਡੀਆ, ਰਾਸ਼ਟਰਪਤੀ, ਕਿਸੇ ਵੀ ਫਾਂਸੀ ਨੂੰ ਦੇਣ ਵਾਸਤੇ ਰਾਸ਼ਟਰਪਤੀ ਦੀ ਮੋਹਰ ਹੋਣੀ, ਸਾਈਨ ਹੋਣੇ ਬਹੁਤ ਜ਼ਰੂਰੀ ਹੈ। ਤੇ ਰਾਸ਼ਟਰਪਤੀ ਦੇ ਸਾਈਨ ਹੁੰਦਿਆਂ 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 ਇਹਨੂੰ ਕਿੰਨੇ ਸਾਲ ਲੱਗ ਜਾਣੇ ਨੇ ਇਹ ਨਹੀਂ ਪਤਾ। ਕੱਲ੍ਹ ਨੂੰ ਹੋ ਸਕਦਾ ਹੈ ਇਸ ਔਰਤ ਦਾ ਵਿਵਹਾਰ ਜੇਲ੍ਹ ਦੇ ਵਿੱਚ ਬਹੁਤ ਵਧੀਆ ਹੋਵੇ, ਉਹ ਇਹ ਰਹਿਮ ਦੀ ਅਪੀਲ ਕਰ ਲੇ ਕਿ ਮੈਨੂੰ ਮੈਂ ਮਾਫੀ ਦਿੱਤੀ ਜਾਵੇ, ਮੈਨੂੰ ਗਿਲਟੀ ਹੈ, ਮੈਨੂੰ ਮਾਫ ਹੋ ਸਕਦਾ ਇਹਨੂੰ ਰਾਸ਼ਟਰਪਤੀ ਮਾਫ ਕਰ ਦੇ, ਕਿਉਂਕਿ ਇਹਨੂੰ ਮਾਫ ਕਰਨ ਦੇ ਅਧਿਕਾਰ ਰਾਸ਼ਟਰਪਤੀ ਕੋਲ ਨੇ। ਲੇਕਿਨ ਹੁਣ ਇੱਕ ਗੱਲ ਜ਼ਰੂਰ ਹੈ, ਮੈਂ ਹਾਈ ਕੋਰਟ ਅੱਗੇ ਬੇਨਤੀ ਵੀ ਕਰੂੰਗਾ, ਸੁਪਰੀਮ ਕੋਰਟ ਅੱਗੇ ਬੇਨਤੀ ਵੀ ਕਰੂੰਗਾ ਵੀ ਜਿਹੜਾ ਫੈਸਲਾ ਲੋਅਰ ਕੋਰਟ ਉਹਨੂੰ ਰਾਖਵਾਂ ਰੱਖਿਆ ਜਾਵੇ, ਇਹਨੂੰ ਫੈਸਲੇ ਨੂੰ ਚੇਂਜ ਨਾ ਕੀਤਾ ਜਾਵੇ, ਇਹਨੂੰ ਬਦਲਿਆ ਨਾ ਜਾਵੇ। ਕਿਉਂਕਿ ਜੇ ਮੰਨ ਲਓ ਲੋਅਰ ਕੋਰਟ 'ਤੇ ਫਾਂਸੀ ਹੈ, ਹਾਈ ਕੋਰਟ ਦੇ ਵਿੱਚ ਇਹਨੂੰ ਸਟੇ ਮਿਲ ਜਾਂਦੀ ਹੈ ਜਾਂ ਹਾਈ ਕੋਰਟ ਦੇ ਵਿੱਚ ਕੋਈ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ, ਤਾਂ ਫਿਰ ਸਾਡਾ ਨਿਆਂਪਾਲਿਕਾ ਤੋਂ ਵਿਸ਼ਵਾਸ ਜਿਹੜਾ ਹੈ ਉਹ ਉੱਠ ਜਾਊਗਾ। ਇਹ ਤਾਂ ਕਤਲ ਕਰਨ ਵਾਲਾ ਵੀ ਇਹ ਸਮਝੂਗਾ ਵੀ ਲਓ ਜੀ, ਇਹ ਤਾਂ ਕਤਲ ਤਾਂ ਅਸੀਂ ਕਰਤਾ, ਲੋਅਰ ਕੋਰਟ ਨੇ ਸਾਨੂੰ ਫਾਂਸੀ ਦੇਣੀ ਹੈ, ਹਾਈ ਕੋਰਟ ਪਿਆ, ਸੁਪਰੀਮ ਕੋਰਟ ਪਿਆ, ਰਾਸ਼ਟਰਪਤੀ ਪਿਆ, ਉਹ ਤੱਕ ਸਾਡੀ ਜਿਹੜੀ ਤੀਹ ਚਾਲੀ ਸਾਲ ਦੀ ਉਮਰ ਆ ਅਸੀਂ ਕੱਢ ਲੈਣੀ ਹੈ। ਸੋ ਕੁੱਲ ਮਿਲਾ ਕੇ ਹਲੇ ਪ੍ਰਕਿਰਿਆ ਬੜੀ ਲੰਬੀ ਹੈ, ਪਰ ਜਿਹੜੇ ਐਡਵੋਕੇਟ ਸਾਹਿਬ ਨੇ ਉਹ ਬਿਲਕੁਲ ਵਧਾਈ ਦੇ ਪਾਤਰ ਨੇ। ਗੁਰਜੋਤ ਸਿੰਘ ਤੋਂ ਬੜੇ ਹੋਣਹਾਰ ਐਡਵੋਕੇਟ ਨੇ, ਜਿਨ੍ਹਾਂ ਨੇ ਬਹੁਤ ਬਾਖੂਬੀ ਇਸ ਕੇਸ ਨੂੰ ਕੁਆਲੀਫਾਈ ਕੀਤਾ। ਪਹਿਲਾ ਮੈਚ ਜਿੱਤਿਆ, ਇਹਨੂੰ ਪਹਿਲਾ ਮੈਚ ਕਹਿੰਦੇ ਆਪਾਂ। ਅਜੇ ਤਾਂ ਇਸ ਮੈਚ ਤੋਂ ਬਾਅਦ ਸੈਮੀ ਫਾਈਨਲ ਪਿਆ, ਫਾਈਨਲ ਪਿਆ, ਠੀਕ ਹੈ ਨਾ। ਉਸ ਵਾਰ ਟਰੋਫੀ ਤਾਂ ਬਾਅਦ 'ਚ ਜਿੱਤਣੀ ਹੈ, ਜਦੋਂ ਫਾਈਨਲ, ਜਦੋਂ ਰਾਸ਼ਟਰਪਤੀ ਸਾਹਿਬ ਨੇ ਕਹਿਤਾ ਵੀ ਨਹੀਂ, ਤੁਹਾਡੀ ਫਾਂਸੀ ਤਾਂ ਹੁਣ ਮੁਕੱਰਰ ਹੈ, ਤੁਹਾਡੀ ਫਾਂਸੀ ਹੋਣੀ ਹੋਣੀ ਹੈ, ਦੋ ਸਾਲ, ਚਾਰ ਸਾਲ, ਛੇ ਸਾਲ, ਦਸ ਸਾਲ ਹੋ ਸਕਦਾ ਹੈ, ਹੋ ਸਕਦਾ ਦੋ ਦੋ ਮਹੀਨੇ ਤੇ ਚਾਰ ਮਹੀਨੇ ਬਾਅਦ ਹੀ ਹੋ ਜੇ ਫਾਂਸੀ, ਕਿਉਂਕਿ ਮਾਮਲਾ ਬੜਾ ਸੈਂਸਿਟਿਵ ਹੈ, ਬੱਚੀ ਦਾ ਮਾਮਲਾ ਹੈ। ਲੇਕਿਨ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਕਹਿ ਸਕਦੇ ਆ ਕਤਲ, ਇਹ ਪਹਿਲਾਂ ਵੀ ਹੋਏ, ਇਹ ਪਹਿਲਾ ਕਤਲ ਨਹੀਂ ਹੈ ਵੀ ਕਿਸੇ ਜਨਾਨੀ ਨੇ ਬੱਚਾ ਮਾਰਤਾ, ਕਿਸੇ ਬੰਦੇ ਨੇ ਬੱਚਾ ਮਾਰਤਾ। ਅੱਜ ਤੱਕ ਕਿਸੇ ਵੀ ਬੰਦੇ ਨੂੰ, ਕਿਸੇ ਵੀ ਜਨਾਨੀ ਨੂੰ ਇਸ ਤਰ੍ਹਾਂ ਦੇ ਕੇਸਾਂ ਵਿੱਚ ਫਾਂਸੀ ਨਹੀਂ ਹੋਈ।
ਨਹੀਂ ਹੋਈ।
ਮੈਂ ਸਟ੍ਰਿਕਟਲੀ ਕਹਿ ਰਿਹਾ, ਸਮਝਣ ਦੀ ਲੋੜ ਹੈ।
ਸੋ ਗਿੱਲ ਸਾਹਿਬ, ਮੈਂ ਇੱਕ ਹੋਰ ਦੇਖਿਆ ਸੀ, ਜਦੋਂ ਇਹ ਕਤਲ dilroz ਦਾ ਹੋਇਆ ਸੀ, ਕਾਫੀ ਆਪਾਂ ਜੇਕਰ ਪੰਜਾਬ ਦੀ ਪੂਰੇ ਗੱਲ ਕਰੀਏ, ਇਸ ਲਈ ਇਨਸਾਫ ਦੀ ਮੰਗ ਨੂੰ ਲੈ ਕੇ ਕੈਂਡਲ ਮਾਰਚ ਵੀ ਕੱਢੇ ਗਏ ਸੀ, ਕਾਫੀ ਲੋਕਾਂ ਨੇ ਵਿਰੋਧ ਵੀ ਕੀਤਾ ਸੀ ਇਸ ਲੇਡੀ ਦਾ। ਸੋ ਮੇਰੀ ਤਾਂ ਇੱਕ ਇਹੀ ਡਿਮਾਂਡ ਹੈ ਕਿ ਇਸ ਲੇਡੀ ਨੂੰ ਫਾਂਸੀ ਹੋਣੀ ਹੀ ਚਾਹੀਦੀ ਹੈ। ਫਾਈਨਲ ਜਿਹੜਾ ਮੈਚ ਹੈ ਉਹ ਇੱਕ ਦੋ ਮਹੀਨੇ ਦੇ ਅੰਦਰ ਆ ਹੀ ਜਾਣਾ ਚਾਹੀਦਾ ਹੈ, ਕਿਉਂਕਿ ਅਜਿਹੀ ਘਿਨਾਉਣੀ ਵਾਰਦਾਤ ਨੂੰ ਜਿਹਨੇ ਅੰਜਾਮ ਦਿੱਤਾ ਹੈ ਉਸ ਨੂੰ ਫਾਂਸੀ ਦੀ ਸਜ਼ਾ ਜੇਕਰ ਨਾ ਹੋਈ ਤਾਂ ਇਹ ਬਹੁਤ ਹੀ ਵੱਡਾ, ਆਪਾਂ ਜੇਕਰ ਕਹੀਏ, ਸਭ ਦੀ ਫਿਰ ਇਹ ਮਿਲੀ ਭੁਗਤ ਹੋਏਗੀ ਕਿ ਜੇਕਰ ਇਸ ਦੋਸ਼ੀ ਔਰਤ ਨੂੰ ਸਜ਼ਾ ਜੇਕਰ ਨਾ ਮਿਲੀ ਤਾਂ।
ਜੀ ਬਿਲਕੁਲ ਜੀ, ਇਹ ਦੇਖੋ, ਇਹ ਤਾਂ ਹੁਣ ਸਮਾਂ ਦੱਸੂਗਾ। ਅਦਾਲਤ ਵਧਾਈ ਦੀ ਪਾਤਰ ਆ। ਆਪਾਂ ਇਸ ਬ੍ਰੌਡਕਾਸਟਿੰਗ ਨੂੰ ਆਪਾਂ ਰੋਕ ਸਕਦੇ ਹਾਂ, ਸਮਾਂ ਕਾਫੀ ਹੋ ਗਿਆ ਆਪਣਾ, ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਲੁਧਿਆਣੇ ਦੀ ਅਦਾਲਤ ਵਧਾਈ ਦੀ ਪਾਤਰ ਹੈ, ਬੜਾ ਇਤਿਹਾਸਕ ਫੈਸਲਾ ਹੈ। dilroz ਤੇ ਆਪਾਂ ਚਰਚਾ ਕਰ ਰਹੇ ਹਾਂ ਔਰ ਚਾਰੇ ਪਾਸੇ ਕਮੈਂਟ ਵੀ ਆ ਰਹੇ ਨੇ ਕਿ ਐਡਵੋਕੇਟ ਜਿੰਦਾਬਾਦ, ਐਡਵੋਕੇਟ ਜਿੰਦਾਬਾਦ। ਆਪਣਾ ਫੇਸਬੁੱਕ ਤੇ ਲਾਈਵ ਵੀ ਚੱਲ ਰਿਹਾ ਹੈ। ਉਸ ਤੋਂ ਬਾਅਦ ਮੈਂ ਇੱਕ ਗੱਲ ਕਹੂੰਗਾ, ਜਿਹੜੇ ਲੋਕ ਜੁਰਮ ਕਰਦੇ ਨੇ, ਇਸ ਤਰ੍ਹਾਂ ਦੀ ਭਾਵਨਾ ਰੱਖਦੇ, ਕਿਰਪਾ ਕਰਕੇ ਜੇ ਥੋੜੀ ਦੁਸ਼ਮਣੀ ਹੈ ਤਾਂ ਸਿੱਧਾ ਇੱਕ ਚ ਵੱਜੋ, ਟੱਕਰੋ ਵੱਡੇ ਨੂੰ ਵੱਡਾ ਟੱਕਰੇ, ਬੱਚਿਆਂ ਨੂੰ ਵਿੱਚ ਨਾ ਲੈ ਕੇ ਆਇਆ ਕਰੋ। ਬੱਚਿਆਂ ਦਾ ਕੋਈ ਕਸੂਰ ਨਹੀਂ, ਬੱਚਿਆਂ ਦਾ ਕੋਈ ਪਤਾ ਨਹੀਂ, ਨਾ ਹਿੰਦੂ ਨਾ ਮੁਸਲਮ ਨਾ ਸਿੱਖ ਨਾ ਈਸਾਈ, ਬੱਚਿਆਂ ਨੂੰ ਕੋਈ ਜਾਤ ਧਰਮ ਦਾ ਨਹੀਂ ਪਤਾ। ਬੱਚੇ ਨੂੰ ਜਿਹਨੇ ਟੌਫੀ ਦੇ ਦਿੱਤੀ, ਬੱਚਾ ਉਸੇ ਦੀ ਹੈ। ਸੋ ਐਡੀ ਮਾਸੂਮ ਬੱਚੀ ਨੂੰ ਮਾਰ ਦੇਣਾ ਬਹੁਤ ਮੰਦਭਾਗਾ ਹੈ। ਮੈਂ ਤਾਂ ਇਸ ਗੱਲ ਦੀ ਪ੍ਰੋੜਤਾ ਕਰਦਾ, ਹਮੇਸ਼ਾ ਕਰਦਾ ਰਹੂੰਗਾ, ਲੇਕਿਨ ਅਦਾਲਤ ਦੇ ਫੈਸਲੇ ਦਾ ਬਹੁਤ ਵੱਡਾ ਸਵਾਗਤ ਹੈ। ਅਦਾਲਤ ਵਧਾਈ ਦੀ ਪਾਤਰ ਹੈ। ਮਾਪਿਆਂ ਨੂੰ ਚਲੋ ਥੋੜੀ ਬਹੁਤ ਸ਼ਾਂਤੀ ਮਿਲੀ। ਮੈਂ ਫਿਰ ਵੀ ਫੇਰ ਇੱਕ ਵਾਰੀ ਫੇਰ ਕਹਿ ਰਿਹਾ, ਪ੍ਰਕਿਰਿਆ ਬੜੀ ਲੰਬੀ ਹੈ ਫਾਂਸੀ ਹੋਣ ਦੀ, ਇੰਨੀ ਜਲਦੀ ਖੁਸ਼ ਹੋਣ ਦੀ ਲੋੜ ਨਹੀਂ। ਜਿੰਨਾ ਚਿਰ ਇਹ ਨੀਲਮ ਬਦਮਾਸ਼ ਔਰਤ ਨੀਲਮ ਫਾਂਸੀ ਦੇ ਕਟਹਿਰੇ ਤੱਕ ਟੰਗੀ ਨਹੀਂ ਜਾਂਦੀ, ਓਨਾ ਚਿਰ ਆਪਾਂ ਇਹਨੂੰ ਜਸਟਿਸ ਨਹੀਂ ਮੰਨ ਸਕਦੇ। ਹਾਲੇ ਸਿਰਫ ਜਵਾਨੀ ਲੋਅਰ ਕੋਰਟ ਦਾ ਫੈਸਲਾ ਹੈ, ਹਾਈ ਕੋਰਟ ਪਿਆ, ਵੱਡੀਆਂ ਕੋਰਟਾਂ ਪਈਆਂ ਨੇ, ਬਹੁਤ ਕੁਝ ਪਿਆ ਜੀ। ਤੇ ਇਸ ਕਰਕੇ ਰਾਸ਼ਟਰਪਤੀ ਤੱਕ ਜਾਂਦੇ ਜਾਂਦੇ ਕਿੰਨਾ ਸਮਾਂ ਲੰਘ ਜੇ ਇਸ ਕੇਸ ਨੂੰ, ਕਿਹੜਾ ਜਿੰਦਾ ਰਹੂ, ਕਿਹੜਾ ਬਚੂ, ਇਹ ਸਮਾਂ ਹੋਊਗਾ। ਸੋ ਜਿੰਦ ਤੁਸੀਂ ਇਸ ਵਿਸ਼ੇ ਤੇ ਚਰਚਾ ਕੀਤੀ, ਲਾਈਨ ਤੇ ਸਭ ਨੂੰ ਲਿਆ।
ਸੋ ਮੈਂ ਇੱਕ ਵਾਰ ਸੋ ਮੈਂ ਇੱਕ ਵਾਰ ਫੇਰ ਦੱਸਦਾ ਕਿ ਅਠਾਈ ਨਵੰਬਰ ਦੋ ਹਜ਼ਾਰ ਇੱਕੀ ਨੂੰ ਢਾਈ ਸਾਲਾਂ dilroz ਦਾ ਕਤਲ ਹੁੰਦਾ ਔਰ ਕਤਲ ਉਸਦੀ ਗਵਾਂਢਣ ਨੀਲਮ ਵੱਲੋਂ ਕੀਤਾ ਜਾਂਦਾ। ਆਖਿਰਕਾਰ ਉਸ ਦੀ ਸਜ਼ਾ ਅੱਜ ਸੁਣਾਈ ਗਈ ਹੈ, ਅਦਾਲਤ ਵੱਲੋਂ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਮਾਪੇ ਰੋਂਦੇ ਕੁਰਲਾਂਦੇ ਅੱਜ ਵੀ ਅਦਾਲਤ ਦੇ ਬਾਹਰ ਨਜ਼ਰ ਆ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਅਗਲਾ ਸਟੈਪ ਅਦਾਲਤ ਵੱਲੋਂ ਕੀ ਹੁੰਦਾ ਹੈ, ਕਿਆ ਉਸ ਨੂੰ ਫਾਂਸੀ ਦੀ ਸਜ਼ਾ ਮਿਲਦੀ ਹੈ ਜਾਂ ਨਹੀਂ ਮਿਲਦੀ। ਹੁਣ ਇਸ ਦੀ ਵੇਟ ਸਾਨੂੰ ਕਰਨੀ ਪਏਗੀ। ਜਦੋਂ ਤੱਕ ਫਾਂਸੀ ਨਹੀਂ ਹੁੰਦੀ ਉਦੋਂ ਤੱਕ ਅਸੀਂ ਕਹਿ ਨਹੀਂ ਸਕਦੇ, ਪਰ ਅਦਾਲਤ ਵੱਲੋਂ ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਕਿਉਂਕਿ ਉਸ ਔਰਤ ਨੇ ਛੋਟੀ ਢਾਈ ਸਾਲਾਂ ਬੱਚੀ dilroz ਨੂੰ ਦਫਨਾ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ। ਸੋ ਆਪਾਂ ਹੁਣ ਦੇਖਦੇ ਹਾਂ ਕਿ ਉਸ ਮਾਪਿਆਂ ਨੂੰ ਪੂਰਾ ਇਨਸਾਫ ਮਿਲਦਾ ਹੈ ਜਾਂ ਨਹੀਂ। ਆਪਾਂ ਅਗਲੀ ਖਬਰ ਹੁਣ ਨਸ਼ਰ ਕਰਾਂਗੇ। ਹੁਣ ਜਾਂਦੇ ਜਾਂਦੇ ਅਸੀਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਕਿਉਂਕਿ ਮਾਮਲਾ ਇਹ ਕਾਫੀ ਗੰਭੀਰ ਸੀ ਕਿ dilroz ਜਿਹੜੀ ਢਾਈ ਸਾਲਾਂ ਅਠਾਈ ਨਵੰਬਰ ਦੋ ਹਜ਼ਾਰ ਇੱਕੀ ਨੂੰ ਉਸਦਾ ਕਤਲ ਹੁੰਦਾ ਔਰ ਆਖਰਕਾਰ ਅੱਜ ਅਦਾਲਤ ਵੱਲੋਂ ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਵਧਾਈ ਦੇ ਪਾਤਰ ਨੇ ਪੂਰੇ ਅਦਾਲਤੀ ਪੁਲਿਸ ਪ੍ਰਸ਼ਾਸਨ ਵੀ, ਜਿਨ੍ਹਾਂ ਵੱਲੋਂ ਇਹ ਖਬਰ ਮਤਲਬ ਸਾਡੇ ਤੱਕ ਪਹੁੰਚਾਈ ਗਈ ਹੈ, ਉਹ ਵੀ ਵਧਾਈ ਦੇ ਪਾਤਰ ਨੇ। ਪਰ ਜਿਹੜੀ ਕਿ ਢਾਈ ਸਾਲਾਂ dilroz ਆ, ਉਹ ਹੁਣ ਦੁਨੀਆ ਤੇ ਵਾਪਸ ਤਾਂ ਨਹੀਂ ਆ ਸਕਦੀ, ਪਰ ਆਖਰਕਾਰ ਉਹਨਾਂ ਦੇ ਮਾਪਿਆਂ ਨੂੰ ਇਨਸਾਫ ਮਿਲ ਹੀ ਗਿਆ।